ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਦਾ ਦੂਜਾ ਪੜਾਅ ਜਿਹੜਾ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਰੰਭ ਹੋਇਆ। ਅੱਜ ਸਵੇਰੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਮੌਜੂਦ ਸੀ। ਇਸ ਸਮੇਂ ਅਸੀਂ ਖੜੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਰੰਗ ਬਰੰਗੇ ਫੁੱਲਾਂ ਨਾਲ ਜਿਹੜਾ ਤਖਤ ਸਾਹਿਬ ਨੂੰ ਸਜਾਇਆ ਗਿਆ, ਜੋ ਕਿ ਇੱਕ ਮਨਮੋਹਕ ਦ੍ਰਿਸ਼ ਪੈਦਾ ਬਣਾ ਰਿਹਾ ਹੈ। ਸੰਗਤਾਂ ਦੀ ਗੱਲ ਕਰੀਏ ਤਾਂ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਇਸ ਸਮੇਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਲੱਗਿਆ ਹੋਇਆ ਹੈ, ਜੋ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਹਨ। ਇਸ ਵਾਰ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਤਕਰੀਬਨ ਪੰਜਾਹ ਲੱਖ ਦੇ ਕਰੀਬ ਸੰਗਤ ਹੈ ਜਿਹੜੀ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਸਮੇਂ ਇਸ ਵਾਰ ਹੋਲੇ ਮਹੱਲੇ ਤੇ ਪਹੁੰਚ ਸਕਦੀ ਹੈ। ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਵੀ ਲਗਭਗ ਜਿਹੜੇ ਸਾਰੇ ਮੁਕੰਮਲ ਜਿਹੜੇ ਪ੍ਰਬੰਧ ਉਹ ਇੱਕ ਹਫ਼ਤੇ ਪਹਿਲੇ ਹੀ ਕਰ ਲਏ ਗਏ ਸੀ ਤੇ ਦਿਨ ਰਾਤ ਇੱਕ ਕਰਕੇ ਪ੍ਰਸ਼ਾਸਨ ਸੰਗਤ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ। ਚਾਹੇ ਗੱਲ ਟ੍ਰੈਫਿਕ ਦੀ ਕਰ ਲਈਏ ਜਾਂ ਸਫਾਈ ਦੀ ਕਰ ਲਈਏ ਤਾਂ ਇਸ ਵਾਰ ਜਿਹੜੇ ਪ੍ਰਬੰਧ ਹੈ ਪਿਛਲੇ ਸਾਲਾਂ ਨਾਲੋਂ ਜਿਹੜੇ ਹੈ ਕਾਫੀ ਵਧੀਆ ਕੀਤੇ ਗਏ ਹਨ। ਚੌਵੀ ਤਰੀਕ ਅੱਜ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਹੋਏ ਤੇ ਛੱਬੀ ਮਾਰਚ ਨੂੰ ਇਹਨਾਂ ਅਖੰਡ ਪਾਠਾਂ ਸਾਹਿਬ ਦੇ ਭੋਗ ਪੈਣਗੇ ਤੇ ਉਸ ਤੋਂ ਬਾਅਦ ਛੱਬੀ ਮਾਰਚ ਬਾਰਾਂ ਵਜੇ ਦੁਪਹਿਰ ਬਾਰਾਂ ਵਜੇ ਇੱਕ ਵਿਸ਼ਾਲ ਮਹੱਲਾ ਜਿਹੜਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਹੋਵੇਗਾ, ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਚਰਨ ਗੰਗਾ ਸਟੇਡੀਅਮ ਵਿਖੇ ਪਹੁੰਚੇਗਾ ਤੇ ਉੱਥੇ ਜਾ ਕੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਜਿੱਥੇ ਜੰਗਜੂ ਕਰਤੱਵ ਦਿਖਾਉਣਗੇ ਤੇ ਘੋੜ ਦੌੜ ਤੋਂ ਬਾਅਦ ਹੈ ਜਿਹੜੀ ਹੋਲੇ ਮਹੱਲੇ ਦੀ ਸਮਾਪਤੀ ਹੋਵੇਗੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਕਮਲਜੋਤ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਗਵੰਤ ਸਿੰਘ, ਅਸੀਂ ਸਾਰੀ ਸੰਗਤ ਦਿੱਲੀ ਤੋਂ ਹਰ ਤਰ੍ਹਾਂ ਦੀ ਤਰ੍ਹਾਂ ਹੋਲੇ ਮਹੱਲੇ ਦਾ ਪੁਰਬ ਮਨਾਉਣ ਆਏ ਹਾਂ। ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਇਸ ਤਰ੍ਹਾਂ ਵੀ ਸੰਗਤਾਂ ਦਾ ਜੋਸ਼ ਠਾਠਾ ਮਾਰਦਾ ਹੋਇਆ ਇਸ ਸੰਗਤ ਸੰਗਤ ਦਰਸ਼ਨ ਕਰਨ ਆ ਰਿਹਾ ਹੈ। ਕੱਲ ਮਹੱਲੇ ਦਾ ਦਰਸ਼ਨ ਵੀ ਹੋਣਾ ਹੈ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਸਿੱਖੀ ਰਹਿਤ ਮਰਿਆਦਾ 'ਚ ਰਹਿ ਕੇ ਇਸ ਪੁਰਬ ਨੂੰ ਮਨਾਇਆ ਜਾਏ ਔਰ ਇਸੇ ਤਰ੍ਹਾਂ ਆਪਣੇ ਅੱਗੇ ਵੀ ਬੱਚਿਆਂ ਨੂੰ ਸਿੱਖੀ ਦੀ ਉਹਨਾਂ ਨੂੰ ਗਿਆਨ ਦਿਓ, ਉਹਨਾਂ ਨੂੰ ਮਹੱਤਤਾ ਦੱਸੋ ਤਾਂ ਕਿ ਇਹ ਪੁਰਬ ਇਸ ਤਰ੍ਹਾਂ ਸਿੱਖੀ ਮਰਿਆਦਾ 'ਚ ਮਨਾਇਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗ੍ਹਾ ਤੋਂ ਆਏ ਹੋ ਬਾਬਾ ਜੀ?
ਅਸੀਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਹਾਂ।
ਫਿਰੋਜ਼ਪੁਰ ਤੋਂ ਆਏ ਹੋ। ਕਿੱਦਾਂ ਦਾ ਲੱਗ ਰਿਹਾ ਇੱਥੇ ਖਾਲਸੇ ਦੀ ਧਰਤੀ ਤੇ ਆਏ ਹੋ ਹੋਲਾ ਮਹੱਲਾ?
ਇਹ ਇੱਕ ਆਨੰਦ ਹੀ ਏ, ਇਹ ਜਿਹਾ ਆਨੰਦ ਦੁਨੀਆ ਤੋਂ ਹੋਰ ਨਹੀਂ ਮਿਲਣਾ। ਇਹ ਆਨੰਦਾਂ ਦੇ ਪੁਰੀ ਏ, ਇਹ ਖਾਲਸੇ ਦਾ ਜਨਮ ਸਥਾਨ ਏ। ਜਨਮ ਸਥਾਨ ਕਰਕੇ ਆਨੰਦਾਂ ਦੇ ਪੁਰੀ, ਇੱਥੇ ਆਨੰਦ ਹੀ ਆਨੰਦ ਰਹਿਣੇ ਨੇ। ਏਡਾ ਵੱਡਾ ਮਹੱਲਾ ਨਾ ਹੋਵੇਗਾ ਤਾਂ ਨਾ ਹੋਣਾ ਹੀ ਹੈ।
ਜਿਸ ਤਰੀਕੇ ਨਵੀਂ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਨੂੰ ਇਹਦੇ ਮਹੱਤਵ ਬਾਰੇ ਨਹੀਂ ਪਤਾ। ਕੀ ਕਹੋਗੇ ਬਈ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ, ਦੱਸਣਾ ਚਾਹੀਦਾ ਇਤਿਹਾਸ?
ਉਹਦੇ ਉਹਦੇ ਵਿੱਚ ਜਿਹੜਾ ਸਰਾਫ ਗੁਰੂ ਦਿੱਤਾ ਉਹ ਛੇਵੇਂ ਪਾਤਸ਼ਾਹ ਦਾ ਪੂਰਾ ਹੈ। ਉਹਨਾਂ ਕਿਹਾ ਵੀ ਜਿਹੜਾ ਸਿੱਖੀ ਨਹੀਂ ਦਾਗ ਲੱਗਣ ਉਹ ਲੱਗਣਗੇ। ਇਹਨਾਂ ਤਾਂ ਦਾੜੀਆਂ ਬਣਾਈਆਂ, ਸਿਰ ਮਨਾਏ ਨੇ, ਇਹ ਧਰਮ ਛੱਡਿਆ ਉਹਨਾਂ ਨੇ।
ਕੀ ਕਹੋਗੇ ਅੱਜ ਨੌਜਵਾਨਾਂ ਨੂੰ, ਕੀ ਅਪੀਲ ਕਰੋਗੇ?
ਅਸੀਂ ਤਾਂ ਹੱਥ ਇਹ ਜੋੜਨੇ ਵੀ ਆਦਾ ਅੰਮ੍ਰਿਤ ਛਕੋ, ਤਿਆਰ ਹੋ, ਆਪਦੇ ਧਰਮ ਨੂੰ ਲਾਜ ਨਾ ਲਾਓ। ਇਹ ਧਰਮ ਨੂੰ ਲਾਜ ਲਾਉਣਾ ਜਿਹੜਾ ਧਰਮ ਤੋਂ ਦੂਜੇ ਧਰਮ 'ਚ ਜਾਣਾ ਹੈ।
ਉਹ ਲੱਖ ਲੱਖ ਵਧਾਈ ਹੈ, ਸ਼ੁਕਰ ਹੈ। ਬੜਾ ਆਨੰਦ ਖੇੜੇ ਨੇ ਮਹਾਰਾਜ ਨੇ। ਲੰਗਰ ਚੱਲਦੇ ਨੇ ਪਏ, ਗੱਫੇ ਛਕਦੇ ਨੇ ਪਏ, ਸੰਗਤਾਂ ਨਿਹਾਲ ਨੇ, ਦਲ ਪੰਥ ਆਏ ਨੇ, ਗਹਿਮਾ ਗਹਿਮ।
ਬਾਬਾ ਜੀ, ਕਿੱਦਾਂ ਦੇ ਇੰਤਜ਼ਾਮ ਲੱਗੇ ਆ ਤੁਹਾਨੂੰ? ਠੀਕ ਹੈ ਇੰਤਜ਼ਾਮ?
ਇੰਤ ਬੜੇ ਸੋਹਣੇ ਨੇ, ਬਹੁਤ ਸੋਹਣਾ ਇੰਤਜ਼ਾਮ ਹੈ, ਫੋਰਸ ਦਾ ਵੀ, ਸੰਗਤ ਦਾ ਵੀ ਰਮਾਨ ਹੈ।
ਠੀਕ ਹੈ, ਠੀਕ ਹੈ।
ਇੱਕ ਪਿਛਲੇ ਕਾ ਠੰਡ ਜ਼ਿਆਦਾ ਸੀ, ਮੇਲਾ ਘੱਟ ਭਰੀਚਾ ਸੀ, ਇੱਕ ਠੰਡ ਕੋਨੀ। ਗੁਰੂ ਦੀ ਮਿਹਰ ਹੈ ਪਿਤਾ ਜੀ ਦੀ।
ਸਾਰੇ ਇੰਤਜ਼ਾਮ ਵਧੀਆ ਨੇ।
ਉਹ ਬੱਲੇ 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 ਹੋਈ ਪਈ।
ਜੈਕਾਰਾ ਲਾ ਦਿਓ ਇੱਕ।
ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।